ਦੇ ਜੁਝਾਰੂ ਸਮੇਂ-ਸਮੇਂ ਤੋਂ ਆਪਣੀ ਹੱਕੀ ਅਤੇ ਜਾਇਜ਼ ਮੰਗਾਂ ਦੀ ਪ੍ਰਾਪਤੀ ਲਈ ਪੰਜਾਬ ਦੀ ਸਰਕਾਰ ਅਤੇ ਪਾਵਰਕੌਮ ਦੀ ਬੋਰਡ ਮੈਨੇਜਮੈਂਟ ਦੇ ਵਿਰੁੱਧ ਸੰਘਰਸ਼ ਕਰ ਰਹੇ ਹਾਂ। ਸੋ ਸਾਥੀਓ, ਪਿਛਲੀ ਵਾਰ ਵੀ ਆਪਾਂ ਛੇ ਦਿਨ ਦਾ ਲਗਾਤਾਰ ਮੋਰਚਾ ਪਟਿਆਲੇ ਦੀ ਧਰਤੀ ਤੇ, ਪਹਿਲਾਂ ਲਗਾਤਾਰ ਘੋਲ ਜਿਹੜਾ ਹੈ, ਚਾਹੇ ਉਹ ਖਰੜ ਦੀ ਧਰਤੀ ਤੇ ਹੋਵੇ, ਚਾਹੇ ਉਹ ਪਟਿਆਲੇ ਦੀ ਧਰਤੀ ਤੇ ਹੋਵੇ, ਲਗਾਤਾਰ ਐਜੀਟੇਸ਼ਨ ਲੰਮੇ ਸਮੇਂ ਤੋਂ ਆਪਣੀ ਹੱਕੀ ਅਤੇ ਜਾਇਜ਼ ਮੰਗਾਂ ਦੀ ਪ੍ਰਾਪਤੀ ਲਈ ਉਹ ਸੰਘਰਸ਼ ਕਰ ਰਹੇ ਹੈਗੇ ਆ। ਪਰ ਸਰਕਾਰ ਕੁਝ ਗੱਲਾਂ ਮੰਨਦੀ ਆ, ਪਰ ਉਹਨਾਂ ਨੂੰ ਲਾਗੂ ਕਰਨ ਤੋਂ ਲਗਾਤਾਰ ਜਿਹੜੀ ਟਾਲ ਮਟੋਲ ਦੀ ਨੀਤੀ ਹੈ ਉਹ ਅਪਣਾਈ ਜਾਂਦੀ ਹੈਗੀ ਆ। ਇਸੇ ਕਰਕੇ ਆਪਾਂ ਜਿਹੜਾ ਸੰਘਰਸ਼ ਕਰ ਰਹੇ ਆ, ਬਹੁਤ ਨਿਗੂਣੀਆਂ ਤਨਖਾਹਾਂ ਤੇ ਕੰਮ ਕਰ ਰਹੇ ਹੈਗੇ ਆ। ਇਸ ਕਰਕੇ ਆਪਾਂ ਇਹ ਫੈਸਲਾ ਕੀਤਾ ਹੈ ਕਿ ਜਿਹੜੀ ਮੰਗ ਮੰਗ ਨੂੰ ਆਪਾਂ ਲੰਮੇ ਸਮੇਂ ਤੋਂ ਲੈ ਕੇ ਸਰਕਾਰ ਦੇ ਵਿਰੁੱਧ ਸੰਘਰਸ਼ ਕਰ ਰਹੇ ਹਾਂ ਵੀ ਜਿੰਨੇ ਵੀ ਆਊਟਸੋਰਸਡ ਮੁਲਾਜ਼ਮ ਆ ਉਹਨਾਂ ਨੂੰ ਡਿਪਾਰਟਮੈਂਟ ਦੇ ਵਿੱਚ ਲੈ ਕੇ ਰੈਗੂਲਰ ਕਰੋ, ਘੱਟੋ ਘੱਟ ਗੁਜ਼ਾਰੇਯੋਗ ਤਨਖਾਹ ਲਾਗੂ ਕਰੋ। ਵੀ ਘੱਟੋ ਘੱਟ ਇਹ ਨਹੀਂ ਵੀ ਤੁਸੀਂ ਬਾਰਾਂ ਬਾਰਾਂ ਸੌ, ਤੇਰਾਂ ਸੌ, ਪੰਦਰਾਂ ਸੌ, ਘੱਟੋ ਘੱਟ ਗੁਜ਼ਾਰੇਯੋਗ ਤਨਖਾਹ ਜੋ ਕਾਨੂੰਨ ਉੱਨੀ ਸੌ ਅਠਤਾਲੀ ਐਕਟ ਕਹਿੰਦਾ ਜਾਂ ਪੰਦਰਵੀਂ ਲੇਬਰ ਕਾਨਫਰੰਸ ਦੀ ਜਿਹੜੀ ਹਦਾਇਤਾਂ ਹਦਾਇਤਾਂ ਨੇ ਉਹ ਕਹਿੰਦੀਆਂ ਨੇ ਵੀ ਘੱਟੋ ਘੱਟ ਜੀਣ ਜੋਗੀ ਜੋ ਤਨਖਾਹ ਇਹ ਬੰਦੇ ਨੂੰ ਪੈਂਤੀ ਹਜ਼ਾਰ ਦੇ ਲਗਭਗ ਚਾਹੀਦੀ ਹੈਗੀ ਆ। ਤੇ ਦੂਜਾ, ਜਿਹੜੇ ਬਿਜਲੀ ਦਾ ਕੰਮ ਕਰਦੇ ਸਾਡੇ ਕਾਮੇ ਆ, ਉਹਨਾਂ ਨਾਲ ਜਿਹੜੀਆਂ ਘਟਨਾਵਾਂ ਵਾਪਰਦੀਆਂ, ਉਹਨਾਂ ਦੇ ਹਾਦਸੇ ਹੁੰਦੇ ਨੇ, ਉਹ ਮੌਤ ਦੇ ਮੂੰਹ 'ਚ ਵੀ ਪੈ ਜਾਂਦੇ ਆ ਜਾਂ ਉਹ ਅਪੰਗ ਹੋ ਜਾਂਦੇ ਆ, ਕਿਸੇ ਦੀ ਰੀੜ੍ਹ ਦੀ ਹੱਡੀ ਫ੍ਰੈਕਚਰ ਹੋ ਜਾਂਦੀ ਆ, ਕਿਸੇ ਦੀ ਲੱਤ ਕੱਟੀ ਜਾਂਦੀ ਹੈ, ਕਿਸੇ ਦੀ ਬਾਂਹ ਕੱਟੀ ਜਾਂਦੀ ਹੈ। ਇਹ ਸਾਰਾ ਕੁਝ ਸਾਡੇ ਨਾਲ ਵਾਪਰ ਰਿਹਾ ਹੈਗਾ। ਪਰ ਲਗਾਤਾਰ ਜਦੋਂ ਕੋਈ ਹਾਦਸਾ ਵਾਪਰਦਾ ਹੈ ਤਾਂ ਉਹਦੇ ਮਤਲਬ ਇਲਾਜ ਦਾ ਪ੍ਰਬੰਧ ਵੀ ਹੈ ਜਿਹੜਾ ਉਹ ਨਹੀਂ ਕੀਤਾ ਜਾ ਰਿਹਾ, ਜਿਹੜਾ ਕਿ ਬੋਰਡ ਬੋਰਡ ਦੀ ਮੈਨੇਜਮੈਂਟ ਤੇ ਸਰਕਾਰ ਮੰਨੀ ਸੀ ਵੀ ਅਸੀਂ ਜਿਹੜਾ ਸਰਕਾਰੀਆਂ ਤੇ ਇੰਪਲੀਮੈਂਟ ਕਰਦੇ ਹਾਂ, ਅਸੀਂ ਉਹ ਠੇਕਾ ਕਾਮੇ ਤੇ ਵੀ ਲਾਗੂ ਕਰਾਂਗੇ। ਸੋ ਸਾਥੀਓ, ਜਿਹੜੀ ਆਪਣੀਆਂ ਗੱਲਾਂ ਹੈ, ਮੰਗਾਂ ਨੇ, ਉਹਨਾਂ ਤੋਂ ਲਗਾਤਾਰ ਪੰਜਾਬ ਦੀ ਸਰਕਾਰ ਮੰਨ ਕੇ ਟਾਲ ਮਟੋਲ ਦੀ ਨੀਤੀ ਅਪਣਾ ਰਹੀ ਆ। ਇਹੋ ਪੰਜਾਬ ਦਾ ਮੁੱਖ ਮੰਤਰੀ ਸੀਗਾ ਜਿਹੜਾ ਕਹਿੰਦਾ ਸੀ ਵੀ ਮੈਂ ਪੰਜਾਬ ਨੂੰ ਧਰਨਾ ਮੁਕਤ ਕਰਨਾ, ਕੱਚੇ ਮੁਲਾਜ਼ਮ ਨੂੰ ਪੱਕੇ ਕਰਾਂਗੇ, ਆਊਟਸੋਰਸ ਮੁਲਾਜ਼ਮ ਨੂੰ ਪੱਕੇ ਕਰਾਂਗੇ। ਚਾਹੇ ਇਹਨਾਂ ਦੇ ਜਿਹੜੇ ਪ੍ਰਧਾਨ ਨੇ ਅਮਨ ਅਰੋੜਾ, ਚਾਹੇ ਉਹਨਾਂ ਦਾ ਬਿਆਨ ਸੁਣ ਲਓ, ਚਾਹੇ ਇਹਨਾਂ ਦੇ ਵਿੱਤ ਮੰਤਰੀ ਦਾ ਪਿਛਲੇ ਸਮੇਂ ਦੇ ਵਿੱਚ ਬਿਆਨ ਸੁਣ ਲਓ, ਜਦੋਂ ਇਹਨਾਂ ਦੀ ਸਰਕਾਰ ਨਹੀਂ ਸੀ, ਜਦੋਂ ਇਹ ਵਿਰੋਧੀ ਧਿਰ ਦੇ ਵਿਰੁੱਧ ਲੜਦੇ ਸੀ, ਵੀ ਕਹਿੰਦੇ ਸੀ ਕੱਚੇ ਮੁਲਾਜ਼ਮ ਪੱਕੇ ਕਰੋ, ਟੈਂਕੀਆਂ ਦੇ ਥੱਲੇ ਉਤਾਰਾਂਗੇ। ਪਰ ਅੱਜ ਪੰਜਾਬ ਦੇ ਅੰਦਰ ਜਿਹੜਾ ਕੱਚਾ ਮੁਲਾਜ਼ਮ ਹੈ, ਆਊਟਸੋਰਸਡ ਮੁਲਾਜ਼ਮ ਹੈ, ਉਹ ਲਗਾਤਾਰ ਸੰਘਰਸ਼ ਕਰ ਰਿਹਾ, ਪਰ ਉਹਨਾਂ ਦੀ ਜਿਹੜੀ ਗੱਲ ਹੈ ਉਹ ਨਹੀਂ ਸੁਣੀ ਜਾ ਰਹੀ। ਇਸ ਕਰਕੇ ਆਪਾਂ ਇਹ ਫੈਸਲਾ ਕੀਤਾ ਹੈਗਾ, ਜੋ ਲੰਮੇ ਸਮੇਂ ਤੋਂ ਘੋਲ ਲੜ ਰਹੇ ਹਾਂ, ਆਪਣਾ ਇਹ ਫੈਸਲਾ ਕਿ ਇੱਕੀ ਤਰੀਕ ਦਾ ਜਿਹੜਾ ਆਪਣਾ ਸੰਘਰਸ਼ ਹੈ ਉਹ ਵਿੱਤ ਮੰਤਰੀ ਦੀ ਜਿਹੜੀ ਕੋਠੀ ਹੈ ਜਾਂ ਉਹਦਾ ਦਫ਼ਤਰ ਹੈ, ਉਹਦੀ ਰਿਹਾਇਸ਼ ਉੱਥੇ ਦਿੜ੍ਹਬਾ ਵਿਖੇ ਉਹਦੇ ਹਲਕੇ ਦੇ ਵਿੱਚ ਕੀਤਾ ਜਾਊਗਾ, ਦਫ਼ਤਰ ਦੇ ਅੱਗੇ। ਸੋ ਸਾਰੇ ਹੀ ਪੰਜਾਬ ਦੇ ਜਿੰਨੇ ਵੀ C H B, C H W ਠੇਕਾ ਮੁਲਾਜ਼ਮ ਸਾਥੀ ਹੈਗੇ ਆ, ਉਹਨਾਂ ਨੂੰ ਮੇਰੀ ਪੁਰਜ਼ੋਰ ਅਪੀਲ ਹੈ ਕਿ ਉਹ ਦਿੜ੍ਹਬਾ ਦੇ ਵਿੱਚ ਪਰਿਵਾਰਾਂ ਤੇ ਬੱਚਿਆਂ ਸਮੇਤ ਪੁੱਜਣ। ਇਹ ਘੋਲ ਲੰਮਾ ਚੱਲੂਗਾ ਤੇ ਆਪਣੀਆਂ ਤਿਆਰੀਆਂ, ਰਾਸ਼ਨ ਦੀਆਂ ਹੋਰ ਪ੍ਰਬੰਧ ਜਿਹੜੇ ਆਪਣੇ ਉਹ ਜ਼ਰੂਰ ਕਰਕੇ ਲੈ ਕੇ ਆਉਣ। ਇਸ ਕਰਕੇ ਸਾਰੇ ਸਾਥੀਆਂ ਨੂੰ ਬੇਨਤੀ ਆ, ਇੱਕੀ ਤਰੀਕ ਨੂੰ ਜਿਹੜਾ ਆਪਣਾ ਘੋਲ ਹੈ ਉਹ ਮਤਲਬ ਪਰਿਵਾਰਾਂ ਤੇ ਬੱਚਿਆਂ ਸਮੇਤ ਆ, ਉਹਦੇ ਵਿੱਚ ਸਾਰੇ ਸਾਥੀ ਵੱਡੀ ਗਿਣਤੀ ਦੇ ਵਿੱਚ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ, ਜਿਹੜੇ ਕਿ ਲਗਾਤਾਰ ਮੀਟਿੰਗਾਂ ਕੀਤੀਆਂ, ਟਾਲ ਮਟੋਲ ਦੀ ਜਿਹੜੀ ਨੀਤੀ ਅਪਣਾਈ ਗਈ ਹੈ ਉਹਨਾਂ ਵੱਲੋਂ, ਤੇ ਉਹਨਾਂ ਦੇ ਹਲਕੇ ਦੇ ਵਿੱਚ ਦਿੜ੍ਹਬਾ ਵਿਖੇ ਪਰਿਵਾਰਾਂ ਸਮੇਤ ਘੋਲ ਲੜਿਆ ਜਾਣਾ ਆਪਣੀ ਹੱਕੀ ਤੇ ਜਾਇਜ਼ ਮੰਗਾਂ ਦੀ ਪ੍ਰਾਪਤੀ ਲਈ। ਤੇ ਇਹ ਘੋਲ ਇਕੱਲਾ ਦਿੜ੍ਹਬੇ ਦੇ ਵਿੱਚ ਨਹੀਂ ਰਹੂਗਾ, ਇਹ ਅਮਨ ਰੋੜੇ ਵੱਲ ਵੀ ਜਾਊਗਾ ਤੇ ਮੁੱਖ ਮੰਤਰੀ ਦੀ ਰਿਹਾਇਸ਼ ਵੱਲ ਵੀ ਜਾਊਗਾ। ਇਸ ਕਰਕੇ ਸਾਰਿਆਂ ਨੂੰ ਬੇਨਤੀ ਹੈ ਕਿ ਆਪਣੀ ਤਿਆਰੀ ਸ਼ਿਆਰੀ ਪੂਰੀ ਜ਼ੋਰ ਨਾਲ ਸਾਰੇ ਸਾਥੀ ਕਰਕੇ ਲੈ ਕੇ ਆਉਣ, ਝੰਡੇ 'ਚ ਡੰਡਾ ਪਾ ਕੇ ਲੈ ਕੇ ਆਉਣ। ਝੰਡੇ ਜਿਨ੍ਹਾਂ ਦੇ ਕੋਲ ਨਹੀਂ ਹੈਗੇ ਉਹ ਆਪਣੇ ਝੰਡੇ ਲੈ ਲੈਣ, ਅਸੀਂ ਝੰਡੇ ਲਿਆਵਾਂਗੇ। ਜਿਨ੍ਹਾਂ ਨੂੰ ਝੰਡੇ ਨਹੀਂ ਮਿਲੇ ਹੈਗੇ ਉਹ ਝੰਡੇ ਮੇਰੇ ਕੋਲੋਂ, ਸਾਡੀ ਸਟੇਟ ਕਮੇਟੀ ਦੇ ਕੋਲੋਂ ਜਾਂ ਸਾਡੇ ਜਿਹੜੇ ਆਗੂਆਂ ਦੀ ਡਿਊਟੀ ਲਾਈ ਉਹਨਾਂ ਕੋਲੋਂ ਲੈ ਲੈਣ। ਪਰ ਸਾਰੇ ਹੀ ਸਰਕਲ ਦੇ C H B C H W ਨੂੰ ਅਪੀਲ ਹੈ ਕਿ ਆਪਣਾ ਜ਼ੋਰ ਸ਼ੋਰ ਦੇ ਨਾਲ ਤਿਆਰੀ ਪੂਰੀ ਮੁਕੰਮਲ ਕਰ ਲੈਣ ਤੇ ਮੁਕੰਮਲ ਤਿਆਰੀ ਕਰਕੇ ਇੱਕੀ ਤਰੀਕ ਨੂੰ ਰਾਤ ਬਾਰਾਂ ਵਜੇ ਦੇ ਮੁਕੰਮਲ ਕੰਮ ਜਾਮ ਕਰਕੇ ਜਿਹੜਾ ਕਿ ਦਿੜ੍ਹਬਾ ਵਿਖੇ ਪਹੁੰਚਣਾ ਹੈਗਾ। ਇਹ ਮੇਰੀ ਸਾਰੇ ਸਾਥੀ ਬੇਨਤੀ ਨੂੰ ਜ਼ਰੂਰ ਪ੍ਰਵਾਨ ਕਰਿਓ। ਆਪਾਂ ਆਪਣੀ ਹੱਕੀ ਅਤੇ ਜਾਇਜ਼ ਮੰਗਾਂ ਦੀ ਪ੍ਰਾਪਤੀ ਲਈ ਲਗਾਤਾਰ ਸੰਘਰਸ਼ ਕਰ ਰਹੇ ਹੈਗੇ ਹਾਂ। ਸੋ ਆਓ ਇੱਕੀ ਤਰੀਕ ਨੂੰ ਟੋਟਲੀ ਕੰਮ ਬੰਦ ਕਰਕੇ ਆਪਾਂ ਵਿੱਤ ਮੰਤਰੀ ਦੇ ਜਿਹੜੇ ਰਿਹਾਇਸ਼ ਅੱਗੇ ਉਹ ਜਾਣਾ ਹੈਗਾ। ਸੋ ਸਾਰੇ ਸਾਥੀ ਉੱਥੇ ਪੁੱਜਣ ਤਾਂ ਜੋ ਆਪਣੀਆਂ ਜਿਹੜੀ ਹੱਕੀ ਅਤੇ ਜਾਇਜ਼ ਮੰਗਾਂ ਦੀ ਪ੍ਰਾਪਤੀ ਲਈ ਆਪਾਂ ਉਹਨਾਂ ਦਾ ਹੱਲ ਕਰਵਾ ਸਕੀਏ। ਸਾਰਿਆਂ ਨੂੰ ਮੈਂ ਆਸ ਕਰਦਾ ਕਿ ਤੁਸੀਂ ਇਸ ਬੇਨਤੀ ਨੂੰ ਸਾਰੇ ਸਾਥੀ ਜ਼ਰੂਰ ਪ੍ਰਵਾਨ ਕਰੋਗੇ, ਵੱਡੀ ਗਿਣਤੀ ਦੇ ਵਿੱਚ ਆਓਗੇ, ਪਰਿਵਾਰਾਂ ਸਮੇਤ ਆਓਗੇ ਤੇ ਜਿਹੜੀਆਂ ਤਿਆਰੀਆਂ ਜਿਹੜੀਆਂ ਉਹ ਕੱਲ੍ਹ ਦਾ ਆਪਣੇ ਕੋਲ ਦਿਨ ਬਚਿਆ, ਆਪਣੇ ਆਪਣੇ ਵਰਕਰ ਸਾਥੀਆਂ ਨੂੰ, ਆਪਦੇ ਆਪਦੇ ਸਾਥੀਆਂ ਨੂੰ ਜ਼ਰੂਰ ਸੁਨੇਹੇ ਲਾ ਕੇ ਕੰਮ ਬੰਦ ਕਰਨ ਦੇ ਸੱਦੇ ਦੇ ਕੇ ਦਿੜ੍ਹਬਾ ਵਿਖੇ ਆਪਾਂ ਪਹੁੰਚਣਾ ਤੇ ਲੋਕੇਸ਼ਨ ਆ ਜਿਹੜੀ ਉਹ ਤੁਹਾਨੂੰ ਭੇਜ ਦਿੱਤੀ ਜਾਵੇਗੀ। ਸੋ ਸਾਰਿਆਂ ਨੂੰ ਬੇਨਤੀ ਹੈ ਕਿ ਦਿੜ੍ਹਬਾ ਵਿਖੇ ਵੱਡੀ ਗਿਣਤੀ ਦੇ ਵਿੱਚ ਵਿੱਤ ਮੰਤਰੀ ਦੇ ਰਿਹਾਇਸ਼ ਕੋਠੀ ਅੱਗੇ ਉਹਨਾਂ ਦੇ ਹਲਕੇ ਦੇ ਵਿੱਚ ਧਰਨਾ ਦੇਣ ਜਾ ਰਹੇ ਹਾਂ, ਉੱਥੇ ਸਾਰੇ ਸਾਥੀ ਪੁੱਜਣ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਇਹੋ ਬੇਨਤੀ ਕਰਨੀ ਸੀ। ਜ਼ਰੂਰ ਆਸ ਹੈ ਕਿ ਤੁਸੀਂ ਇਸ ਬੇਨਤੀ ਨੂੰ ਪ੍ਰਵਾਨ ਕਰੋਗੇ, ਕਿਉਂਕਿ ਆਪਣੇ ਹੱਕੀ ਅਤੇ ਜਾਇਜ਼ ਮੰਗਾਂ ਦੀ ਜੋ ਮੈਂ ਪਹਿਲਾਂ ਵੀ ਗੱਲ ਚੁੱਕ ਕਰ ਚੁੱਕਿਆ ਵੀ ਆਊਟਸੋਰਸ ਮੁਲਾਜ਼ਮ ਨੂੰ ਰੈਗੂਲਰ ਕਰਨ, ਤਨਖਾਹ ਦੇ ਵਾਧੇ ਲਈ, ਹਾਦਸਾ ਪੀੜਤਾਂ ਨੂੰ ਨੌਕਰੀ, ਪਰਿਵਾਰ ਨੂੰ ਮੁਆਵਜ਼ਾ, ਜੋ ਪਿਛਲੇ ਸਮੇਂ ਦੇ ਵਿੱਚ ਵਿੱਤ ਮੰਤਰੀ ਸਾਹਿਬ ਨਾਲ ਮੀਟਿੰਗ ਹੋਈਆਂ ਉਹਦੇ ਵਿੱਚ ਉਹਨਾਂ ਨੇ ਇਹ ਕਿਹਾ ਸੀ ਵੀ ਪੰਦਰਾਂ ਮਈ ਤੱਕ, ਤੇਰਾਂ ਮਈ ਤੱਕ ਅਸੀਂ ਮੀਟਿੰਗ ਕਰਕੇ ਦੁਬਾਰਾ ਆਊਟਸੋਰਸਡ ਮੁਲਾਜ਼ਮਾਂ ਨੂੰ ਡਿਪਾਰਟਮੈਂਟ ਦੇ ਵਿੱਚ ਲੈਣ ਬਾਰੇ ਇਹ ਵਿਚਾਰਾਂਗੇ, ਪਰ ਸਰਕਾਰ ਲਗਾਤਾਰ ਜਿਹੜੀ ਉਹ ਟਾਲ ਮਟੋਲ ਦੀ ਨੀਤੀ ਅਪਣਾ ਰਹੀ ਹੈ। ਸੋ ਆਓ ਪਰਿਵਾਰਾਂ ਤੇ ਬੱਚਿਆਂ ਸਮੇਤ ਇੱਕੀ ਤਰੀਕ ਨੂੰ ਦਿੜ੍ਹਬਾ ਵਿਖੇ ਮਿਲਦੇ ਹਾਂ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।